ਥੱਲੇ ਨੂੰ ਮੂੰਹ ਕਰਕੇ ਨੱਪਣਾਗਾ। ਹਾਂਜੀ, ਇਹ ਆਪਾਂ ਨੂੰ ਬੀਜਾਂ ਦਾ ਪਤਾ ਨਹੀਂ ਲੱਗਦਾ ਹੁੰਦਾ ਵੀ ਆਪਾਂ ਕਿਹੜਾ ਪਾਸਾ ਬੀਜ ਦਾ ਮਿੱਟੀ ਵਿੱਚ ਨੱਪਣਾ ਥੱਲੇ ਨੂੰ ਮੂੰਹ ਕਰਕੇ ਤੇ ਕਿਹੜਾ ਪਾਸਾ ਆਪਾਂ ਤਾਂਹ ਨੂੰ ਕਰਨਾ। ਕੋਈ ਵੀ ਬੀਜ ਦੇਖੋਗੇ ਤੁਸੀਂ, ਕੱਦੂ, ਤੋਰੀ, ਅੱਲਾ, ਪੇਠਾ, ਖੀਰਾ, ਖਰਬੂਜਾ, ਤਰਬੂਜ, ਇਹ ਜਿੰਨੇ ਵੀ ਬੀਜ ਆ ਇਹਨਾਂ ਦਾ ਤੁਸੀਂ ਦੇਖੋਗੇ ਇੱਕ ਪਾਸਾ ਤਿੱਖਾ ਹੁੰਦਾ ਤੇ ਇੱਕ ਪਾਸਾ ਪਿੱਛੋਂ ਗੋਲ ਹੁੰਦਾ। ਜਿਵੇਂ ਤੁਸੀਂ ਨੋਟ ਕਰਿਓ ਵੀ ਕੋਈ ਵੀ ਬੀਜ ਆ ਵੇਲ ਵਾਲੀਆਂ ਸਬਜ਼ੀਆਂ ਦਾ, ਉਹਦਾ ਜਿਹੜਾ ਤਿੱਖਾ ਪਾਸਾ ਹੁੰਦਾ ਇੱਥੋਂ ਪਹਿਲਾਂ ਜੜ ਨਿਕਲਦੀ ਆ ਬੂਟੇ ਦੀ, ਫਿਰ ਜਿਹੜਾ ਬੂਟੇ ਦਾ ਉੱਪਰੋਂ ਪੱਤਾ ਨਿਕਲਦਾ ਹੁੰਦਾ, ਤੇ ਇਹ ਜਿਹੜਾ ਤਿੱਖਾ ਪਾਸਾ ਹੁੰਦਾ ਹਮੇਸ਼ਾ ਹੀ ਇਸ ਪਾਸਿਓਂ ਜੜ ਬੂਟੇ ਦੀ ਨਿਕਲਦੀ ਆ। ਇਹ ਤੁਸੀਂ ਤਿੱਖਾ ਪਾਸਾ ਥੱਲੇ ਨੂੰ ਮੂੰਹ ਕਰਕੇ ਨੱਪਣਾਗਾ ਤੇ ਉਸ ਤੋਂ ਬਾਅਦ ਕੀ ਹੈ ਵੀ ਥੱਲੋਂ ਜੜ ਨਿਕਲੀ ਆਊਗੀ, ਉੱਪਰੋਂ ਮਿੱਟੀ ਪਾ ਦੇਣੀ ਹੈ, ਉਸ ਤੋਂ ਬਾਅਦ ਪਾਣੀ ਦੇ ਦੇਣਾ ਤੇ ਜਦੋਂ ਥੱਲੇ ਜੜ ਲੱਗ ਗਈ ਤੇ ਫਿਰ ਇਸ ਤਰੀਕੇ ਨਾਲ ਜਿਹੜਾ ਹੁੰਦਾ ਇਹ ਉੱਪਰੋਂ ਪੱਤਾ ਬਾਹਰ ਆ ਜਾਂਦਾ। ਕਈ ਵਾਰੀ ਕੀ ਭਰਾ ਕਰਦੇ ਆ ਵੀ ਤਿੱਖਾ ਪਾਸਾ ਤਾਂਹ ਨੂੰ ਕਰ ਦਿੰਦੇ ਆ, ਉਹ ਪਹਿਲਾਂ ਫਿਰ ਜੜ ਨਿਕਲਦੀ ਹੈ ਤਾਂਹ ਨੂੰ ਇਸ ਤਰੀਕੇ ਨਾਲ, ਫਿਰ ਉਹ ਐਂ ਕਰ ਇਸ ਤਰੀਕੇ ਨਾਲ ਮੁੜਦੀ ਆ, ਫਿਰ ਥੱਲੇ ਲੱਗਦੀ ਹੈ ਤੇ ਫਿਰ ਇਹਨੂੰ ਵਲ ਪਾ ਕੇ ਤਾਂਹ ਨਿਕਲਦਾ। ਕਈ ਵਾਰੀ ਆਪਾਂ ਫਿਰ ਵੱਧ ਪਾਣੀ ਲੱਗਦੀ, ਬੀਜ ਵਿੱਚ ਹੀ ਗਲ ਜਾਂਦਾ ਤੇ ਜਾਂ ਦਿਨ ਵੱਧ ਲੱਗ ਜਾਂਦੇ ਉੱਗਣ ਦੇ ਵਿੱਚ। ਜੇ ਤੁਸੀਂ ਭੁੱਲ ਵੀ ਜਾਂਦੇ ਆ ਵੀ ਨਹੀਂ ਪਤਾ ਲੱਗਦਾ ਤੁਹਾਨੂੰ ਕਈ ਵਾਰੀ, ਫਿਰ ਤੁਸੀਂ ਚੁੱਪ ਕਰਕੇ ਨਾ ਤਿੱਖਾ ਪਾਸਾ ਥੱਲੇ ਕਰੋ ਤੇ ਨਾ ਤੁਸੀਂ ਐਂ ਕਰੋ, ਇਸ ਤਰੀਕੇ ਨਾਲ ਜਿਵੇਂ ਬੀਜ ਪਿਆ ਗਿਆ ਇਸ ਤਰੀਕੇ ਨਾਲ ਹੀ ਨੱਪ ਦਿਆ ਕਰੋ, ਐਂ ਲਾ ਦਿਆ ਕਰੋ। ਇਸ ਚੋਂ ਕੁਦਰਤ ਆਪੇ ਜਿਹੜੇ ਪਾਸੋਂ ਜੜ ਨਿਕਲਦੀ ਹੈ ਥੱਲੇ ਨੂੰ ਜਾ ਵੜੂਗਾ, ਦੂਜਾ ਪਾਸਾ ਜਿਹੜਾ ਹੈਗਾ ਉਹ ਤਾਂਹ ਨੂੰ ਆ ਜਾਊਗਾ। ਤਰੀਕੇ ਨਾਲ ਨਾ ਨੱਪਾਂਗੇ ਤਾਂ ਆਪਣੇ ਦਿਨ ਜਿਹੜੇ ਉੱਗਣ ਦੇ ਵਿੱਚ ਵੱਧ ਲੱਗ ਜਾਂਦੇ ਆ, ਤੇ ਜਾਂ ਜੇ ਲੋੜ ਤੋਂ ਵੱਧ ਪਾਣੀ ਲੱਗ ਜੇ, ਜੇ ਪੁੱਠਾ ਬੀਜ ਲੱਗਿਆ ਹੋਵੇ ਤਾਂ ਫਿਰ ਉਹ ਬੀਜ ਵਿੱਚ ਗਲ ਵੀ ਜਾਂਦਾ। ਵੱਡੀ ਵੀਡੀਓ ਤੁਸੀਂ YouTube ਤੇ ਜਾ ਕੇ ਤੁਸੀਂ ਦੇਖ ਸਕਦੇ ਹੋ।